ਮੈਂ ਜਦੋਂ ਭੱਜ ਕੇ ਇਹਦੇ ਕੋਲ ਗਿਆ, ਮੈਂ ਕੀ ਹੈ? ਕਹਿੰਦਾ ਕੁਛ ਨਹੀਂ ਜੀ, ਕੁਛ ਨਹੀਂ ਗਾ। ਮੈਂ ਖੋਲ ਕੇ ਦਿਖਾ। ਮੈਂ ਖੋਲ ਕੇ ਦੇਖਿਆ, ਉਹ 'ਚ ਲੋਹੇ ਦਾ ਸਮਾਨ, ਤੇ ਉੱਥੋਂ ਭੱਜ ਲਿਆ ਇਹ। ਮੈਂ ਫੜ ਇਹਨੂੰ ਫੜ, ਇੱਥੇ ਆ ਕੇ ਇਹ ਉਹ ਕਰ ਭੱਜਣ ਦਾ ਕੀ ਮਤਲਬ ਹੈ ਵੀ ਆਪਣਾ ਜੇ ਚੋਰ ਨਹੀਂ ਹੁੰਦਾ ਤਾਂ ਖੜ ਜਾਂਦਾ, ਸਾਨੂੰ ਕਿਹੜਾ ਕੋਈ ਇਸੇ ਇਹਤੇ ਕੋਈ ਤਲਵਾਰ ਰੱਖੀ ਸੀਗੀ।
ਫੇਰੇ ਡਿੱਗ ਪਿਆ।
ਜਦੋਂ ਜੱਫਾ ਪਾਇਆ ਨਾ ਮੈਂ, ਅਸੀਂ ਐ ਕਰਕੇ ਤੇ ਨਾਲ ਦੇ ਨਾਲ ਡਿੱਗ ਪਿਆ, ਪਖੰਡ ਕਰਨ ਲੱਗ ਗਿਆ, ਝੱਗ ਕੱਢਣ ਲੱਗ ਗਿਆ ਮੂੰਹ ਚ ਬਣਾ ਕੇ।
ਤੁਹਾਨੂੰ ਸਮਾਨ ਦਿਖਾ ਦੇਣੇ ਜੀ ਉੱਥੇ ਸਾਰਾ ਕੁਝ।
ਵਧੀਆ ਭੱਜਿਆ ਹੁੰਦਾ ਸੀ ਚੰਗਾ ਭਲਾ।
ਦੌਰਾ ਪਿਆ ਹੋਵੇ ਅੱਛਾ ਬੰਦੇ ਨੂੰ ਆਪਾਂ ਨੂੰ ਪਤਾ ਨਾ ਹੋਊਗਾ, ਦੌਰਾ ਪਊਗਾ, ਅੱਖਾਂ ਉੱਖਾਂ ਘੁੰਮ ਜਾਣਗੀਆਂ, ਇਹਦਾ ਟੌਰਨ ਪਿਆਗਾ, ਅੱਖਾਂ ਸ- ਖੁੱਲੀਆਂ ਹੋਈਆਂ।
वहाँ पे बाड़ी चुरा के भाग गया था, इसके यहाँ लिकड़ी थी बाड़ी।
ਮੋਟਰਸਾਈਕਲ ਚੋਰੀ ਹੋਇਆ ਬਾਈ ਵਾਧੂ, ਇੱਥੋਂ ਸਮਾਨ ਚੋਰੀ ਹੋਇਆ, ਬਿਜਲੀ ਦਾ ਸਮਾਨ ਆ, ਲੋਹੇ ਦਾ ਸਮਾਨ।
ਸਾਡੇ ਵੀ ਮੋਟਰਸਾਈਕਲ ਚੱਕੇ ਗਏ ਜੀ
ਆ ਪਾਣੀ ਦਾ
ਅੱਛਾ, ਇੱਥੋਂ
ਵਿੱਚੋਂ। ਹਾਂਜੀ, ਇੱਥੋਂ ਚੱਕੇ ਗਏ। ਨਾਲ ਵਾਲੇ ਇੱਧਰ ਵਿੱਚ ਰਹਿੰਦੇ ਸੀ ਫੌਜੀ ਸਾਹਿਬ, ਉਹਨਾਂ ਦੇ ਵੀ ਸਕੂਟਰੀ ਚੱਕੇ ਗਏ ਜੀ। ਵੱਧ ਚੋਰੀ ਹੁੰਦੇ ਇੱਥੇ ਜੀ।
ਸਾਡੇ ਪਹਿਲਾਂ ਪਲਾਟ ਦੇ ਵਿੱਚ ਮੇਰੀ ਨੂੰਹ ਨੇ ਦੱਸਿਆ ਵੀ ਵੀ ਆਪਾਂ ਡੈਡੀ ਵੀ ਆ ਕੇ ਦੇਖੋ, ਉਹਦਾ ਭੱਜ ਲਿਆ ਜਾਂ ਉੱਥੋਂ ਭੱਜ ਗਿਆ ਜਾਣ ਕੇ, ਇਹ ਜਾਣ ਕੇ ਪਖੰਡ ਕਰਦਾ ਜੇ।
ਉਦੋਂ ਬਾਅਦ ਜਦੋਂ ਫੜ ਲਿਆ ਤਾਂ
ਕੁੱਟੇ ਕੱਟੇ
ਨਾ ਕੁੱਟਾ ਤੇ ਕੁਛ ਨਹੀਂ ਕਿਸੇ ਨੇ ਕੁਛ ਕਰਿਆ ਜੀ।
ਹੈਂ?
ਨਹੀਂ ਨਹੀਂ ਡਿੱਗਿਆ ਨਹੀਂ।
ਬਸ ਜਦੋਂ ਫੜਿਆ ਨਾਲ ਦੇ ਨਾਲ ਡਿੱਗ ਪਿਆ।
ਚੋਰੀ ਕਿੱਥੋਂ ਕਰਦਾ ਸੀ ਇਹ?
ਉਹ ਪਏ ਨੇ ਆਪਣਾ ਤੇ ਉਹ ਉਹਦੇ ਤੇ ਚੈਨਲ ਪਿਆ ਘੱਟੋ ਘੱਟ ਆਪਣਾ ਮ- ਤੇ ਕੁਇੰਟਲ ਦੇ ਲਗਭਗ ਲੋਹਾ ਪਿਆ।
ਅੱਛਾ।
ਉਦੋਂ ਕੋ- ਘਰੋਂ ਘਰੀ ਚੋਰੀ ਕਰਕੇ ਲੱਗਿਆ। ਤੇ ਆਹ ਜਿਹੜਾ ਅਸ਼ੋਕ ਦੇ ਚੈਨਲ ਆ, ਇਹਨਾਂ ਦੇ ਵੀ ਆਪਣਾ ਚਾਲੀ ਚੈਨਲ ਇਹਨਾਂ ਦੀ ਚੋਰੀ ਹੋ ਗਏ ਜੀ। ਹਲੇ ਕਮਲ ਪ੍ਰਾਪਰਟੀ ਦਾ ਗਿਆਰਾਂ ਨੰਬਰ ਤੋਂ ਉਹਨਾਂ ਦੇ ਚੋਰੀ ਹੋ ਗਿਆ। ਤੇ ਉਹ ਮੈਨੂੰ ਹੈ
ਨਹੀਂ, ਹੁਣ ਕਿੱਥੋਂ ਫੜਿਆ?
ਇੱਥੋਂ ਇਹ ਭੱਜਿਆ ਉੱਥੋਂ ਆ, ਪਲਾਂਟ ਪਲਾਂਟ 'ਚ ਸਮਾਨ ਇਕੱਠਾ ਕਰੀ ਬੈਠਾ
ਉਥੋਂ ਭੱਜਿਆ ਜੀ।
ਇਹ ਕਿੱਥੇ ਸੀਗਾ?
ਸੀ।
ਮੈਂ ਜ- ਜ-
ਇਹ ਕਿੱਥੇ ਸੀ, ਉਹ ਦੱਸ ਦਿਓ, ਸਾਰੀ ਕਹਾਣੀ ਦੱਸ ਦਿਓ, ਕਿੱਥੇ ਸੀ ਇਹ?
ਇਹ ਨਾ ਜੀ, ਮੈਂ ਜੁਝਾਰ ਨਗਰ ਦਸ ਨੰਬਰ ਗਲੀ 'ਚ ਦੇ ਕਿਨਾਰੇ ਕਾਰਨਰ ਤੇ ਰਹਿਣਾ ਜੀ। ਮੈਂ ਦੁਕਾਨ ਤੇ ਬੈਠਾ ਜੀ, ਨੂੰਹ ਨੇ ਮੈਨੂੰ ਦੱਸਿਆ ਤੇ ਵੀ ਵੀ ਡੈਡੀ ਵੀ ਆਪਣਾ ਆਹ ਮ- ਆਪਣਾ ਜਿਹੜਾ ਉਹ ਜਾਂਦਾ ਨਾ ਉਸ ਵਾਲਾ ਲਾਲ ਜਿਹੇ ਕੱਪੜੇ ਵਾਲਾ, ਕਹਿੰਦੀ ਆ ਬੋਰੇ ਰੱਖੀ ਬੈਠਾ ਲੋਹੇ ਦੇ ਆਪਣੇ ਇੱਧਰ ਨਾਲ ਦੇ ਪਲਾਟ 'ਚ ਖਾਲੀ ਚੋਂ। ਜਦੋਂ ਮੈਂ ਜਾ ਕੇ ਦੇਖ,
ਉਹ ਪਲਾਟ ਖਾਲੀ ਪਿਆ, ਉਹ ਖਾਲੀ ਪਿਆ ਪਲਾਟ।
ਹਾਂਜੀ,
ਖਾਲੀ ਪਿਆ।
ਹਾਂ।
ਮੈਂ ਜਦੋਂ ਭੱਜ ਕੇ ਇਹਦੇ ਕੋਲ ਗਿਆ, ਮੈਂ ਕੀ ਹੈ? ਕਹਿੰਦਾ ਕੁਛ ਨਹੀਂ ਜੀ, ਕੁਛ ਨਹੀਂ ਗਾ। ਮੈਂ ਖੋਲ ਕੇ ਦਿਖਾ। ਮੈਂ ਖੋਲ ਕੇ ਦੇਖਿਆ, ਉਹ 'ਚ ਲੋਹੇ ਦਾ ਸਮਾਨ।
ਹੂੰ
ਮੈਂ ਕਿਹਾ ਇਹ ਕਿੱਥੋਂ ਲਿਆਂਦਾ ਤੂੰ?
ਹੂੰ
ਕਹਿੰਦਾ ਇੱਥੋਂ ਹੀ ਲਿਆਂਦਾ, ਖਰੀਦਿਆ ਮੈਂ।
ਹੂੰ
ਮੈਂ ਕਿਹਦੇ ਕੋਲੋਂ ਖਰੀਦਿਆ ਸਾਨੂੰ ਦੱਸ।
ਹੂੰ
ਤੇ ਕਹਿੰਦਾ ਮੈਂ ਦੱਸ ਦੂੰਗਾ। ਤੇ ਮੈਂ ਕਿੱਥੇ? ਕਹਿੰਦਾ ਰੇਹੜੀ ਆਉਂਦੇ ਆ, ਉਹ ਪੈਂਚਰ ਲਵਾਉਣ ਗਿਆ।
ਹੂੰ
ਮੈਂ ਕਿੱਥੇ? ਉਹ ਸਾਹਮਣੇ। ਮੈਂ ਚੰਗਾ ਮੇਰੇ ਨਾਲ ਚੱਲ।
ਹੂੰ
ਮੈਂ ਚੋ ਚੱਲਣ ਲੱਗਾ ਮੈਂ- ਤੇ ਮੈਂ ਜਦੋਂ ਉਰਲਾ ਪਲਾਟ ਦੇਖਣ ਲੱਗਿਆ ਤੇ ਉੱਥੋਂ ਭੱਜ ਲਿਆ ਇਹ, ਉੱਥੋਂ ਭੱਜ ਕੇ ਆ ਗਿਆ।
ਹੂੰ ਭੱਜ ਲਿਆ,
ਫਿਰ ਆਹ ਮੁੰਡਾ ਕੁਦਰਤੀ ਇਹ ਇਹ ਮੁੰਡਾ ਉਹ ਮੇਰੇ ਕੋਲੇ ਕਹਿੰਦਾ ਡੈਡੀ ਅੰਕਲ ਜੀ ਕੀ ਗੱਲ ਹੋ ਗਿਆ?
ਮੈਂ ਵੀ ਪਿੱਛੇ ਭੱਜਿਆ,
ਮੈਂ ਫੜ ਇਹਨੂੰ ਫੜ, ਇੱਥੇ ਆ ਕੇ ਇਹ ਉਹ ਕਰ।
ਫੇਰੇ ਡਿੱਗ ਪਿਆ।
ਹਾਂ
ਇਹ ਡਿੱਗ ਪਿਆ।
ਇੱਥੇ ਡਿੱਗ ਫਿਰ ਭੱਜਦਾ ਭੱਜਦਾ ਡਿੱਗ ਪਿਆ।
ਆ, ਮੁੰਡੇ ਨੇ ਸਕੂਟਰੀ ਤੇ ਮੁੰਡੇ ਸੀ, ਉਹਨੇ ਫੜਿਆ ਤੇ ਨਾਲ ਦੀਆਂ ਡਿੱਗ ਪਿਆ।
ਹਾਂ ਹੀ ਭੱਜ ਕੇ ਫਿਰ।
ਕੀ ਤੇਰਾ ਦੱਸ ਹੈ?
ਇਹ ਕਿਆ ਪਖੰਡ ਕਰਦਾ ਜੀ, ਪਖੰਡ।
ਨਾਂ ਕੀ ਤੇਰਾ ਹੈ?
ਉਧਰ ਦੋਰੇ ਵੀ ਐ ਥੋੜੀ ਨਾ ਪੈਂਦੇ ਜੀ।
ਹੈ
ਕਾਹਨੂੰ ਆਖੜਿਆ ਹੈ ਹੈ
ਕੀਤਾ ਫੋਨ ਹੈ?
ਕੀਤਾ ਮੁੰਡਾ ਕਰੀ ਜਾਂਦਾ।
ਕੀਤਾ? ਚਲੋ ਉਹਨੂੰ ਆਪਾਂ ਲੈ ਕੇ ਚੱਲਦੇ ਹਾਂ।
ਹੂੰ
ਕਿੱਥੇ ਫੜਿਆ? ਜੋ ਫੜਿਆ ਕੀ ਕੀ ਸੀ, ਕੀ ਸੀਨ ਸੀ ਉਹ ਫੜਿਆ?
ਤੁਹਾਨੂੰ ਸਮਾਨ ਤੁਹਾਨੂੰ ਸਮਾਨ
ਕੁਛ ਵੀ ਨਹੀਂ ਸੀਗਾ, ਵਧੀਆ ਸੀਗਾ ਬਈ। ਬ- ਉਹਨੇ ਆ ਜੱਫਾ ਪਾਇਆ ਤੇ ਬਾਅਦ ਚ ਜਦੋਂ ਮੈਂ ਆ ਗਿਆ ਉਹਨੇ ਛੱਡਤਾ, ਚੱਲ ਸ- ਆਸੇ ਪਾਸੇ ਘੇਰਾ ਹੋ ਗਿਆ, ਉਦੋਂ ਬਾਅਦ ਥੱਲੇ ਡਿੱਗ ਪਿਆ।
ਇੰਨਾ ਹੀ ਆ।
ਇੰਨਾ ਹੀ ਆ, ਕੁਛ ਵੀ ਨਹੀਂ ਹੋਇਆ ਇਹਨੂੰ
ਜਮਾ ਸਹੀ ਫੜਿਆ, ਜਦੋਂ ਐ ਜੱਫਾ ਪਾਇਆ ਨਾਲ ਦੇ ਨਾਲ ਡਿੱਗ ਪਿਆ ਥੱਲੇ।
ਬਾਅਦ ਚੋਂ।
ਅੱਛਾ, ਜੱਫਾ ਪਾ।
ਹਾਂ ਹਾਂ, ਜਦੋਂ ਜੱਫਾ ਪਾਇਆ ਨਾ ਮੈਂ, ਅਸੀਂ ਐ ਕਰਕੇ ਤੇ ਨਾਲ ਦੇ ਨਾਲ ਡਿੱਗ ਪਿਆ, ਪਖੰਡ ਕਰਨ ਲੱਗ ਗਿਆ, ਝੱਗ ਕੱਢਣ ਲੱਗ ਗਿਆ ਮੂੰਹ ਚ ਬਣਾ ਕੇ।
ਤੁਹਾਨੂੰ ਸਮਾਨ ਦਿਖਾ ਦੇਣੇ ਜੀ ਉੱਥੇ ਸਾਰਾ ਕੁਝ।
ਵਧੀਆ ਭੱਜਿਆ ਹੁੰਦਾ ਸੀ ਚੰਗਾ ਭਲਾ, ਉਧਰ ਸੀਸੀਟੀਵੀ ਲੱਗਿਆ ਹੋਊਗਾ ਇੱਥੇ ਇਹਨਾਂ ਦੇ, ਦੇਖੋ ਤੁਸੀਂ, ਜਮਾਂ ਵਧੀਆ ਭੱਜਿਆ ਆਉਂਦਾ ਬਈ ਇਹ, ਇੱਥੇ ਆ ਕੇ ਇਹ ਡਿੱਗ ਪਿਆ।
ਤੁਹਾਨੂੰ ਸਮਾਨ ਵੀ ਦਿਖਾ ਦੇਣੇ ਉੱਥੇ।
ਕੀਤਾ ਕਿਹਨੇ ਫੋਨ ਕੀਤਾ?
ਵੀਰੇ ਕੀਤਾ।
ਉਹ ਬਾਈ ਕਰੀ ਜਾਂਦਾ ਸ਼ਾਇਦ ਐਂਬੂਲੈਂਸ ਨੂੰ ਫੋਨ।
ਚੋਰੀਆਂ ਚੋਰੀਆਂ ਇਹ ਤੇ ਹੁੰਦੀਆਂ ਆ- ਆਸ-ਪਾਸ ਚੋਰੀਆਂ?
ਹਾਂਜੀ ਬਈ, ਹੁੰਦੀਆਂ ਜੀ।
ਹਾਂ ਹਾਂ, ਸਾਨੂੰ ਕਈ ਦਿਨ ਹੋ ਗਏ ਵੀ ਇੱਕ ਲਾਲ ਜਿਹੇ ਸ਼ਰਟ ਵਾਲਾ ਮੁ- ਮੁੰਡਾ ਹੈਗਾ ਤੇ ਵੀ ਉਹ ਹੈ, ਉਹ ਮੈਂ ਕੁਦਰਤੀ ਮੈਨੂੰ ਡੋਰ ਸੀ ਲਾਲ ਸ- ਸ਼ਰਟ ਇਸ ਦੀ ਮ, ਪਈ ਵੀ ਹੈ।
ਮੇਰੇ ਖੁਦ ਦਾ ਮੋਟਰਸਾਈਕਲ ਚੱਕੇ ਗਏ ਆ।
ਹੂੰ ਹੂੰ ਉਹ ਰੌ- ਹਾਂ, ਉਦੋਂ ਤੋਂ।
ਇਹ ਕਹਿੰਦਾ ਹੋਰ ਵੀ ਹੋ ਸਕਦਾ। ਜਦੋਂ ਉੱਥੋਂ ਭੱਜਿਆ ਨਾ, ਜਦੋਂ ਉੱਥੋਂ ਫਿਰ ਉਹ ਸਾਨੂੰ ਪੈ ਗਿਆ ਤੇ ਫੇਰ ਹੀ ਭ- ਭੱਜਿਆ, ਤਾਂ ਹੀ ਫਿਰ ਮੈਂ ਫੜ ਇਹਨੂੰ।
ਹਾਂ।
ਨਹੀਂ ਭੱਜਣ ਦਾ ਕੀ ਮਤਲਬ ਵੀ ਆਪਣਾ ਜੇ ਚੋਰ ਨਹੀਂ ਹੁੰਦਾ ਤਾਂ ਖ- ਖੜ ਜਾਂਦਾ, ਸਾਨੂੰ ਕਿਹੜਾ ਕੋਈ ਇਸੇ ਇਹਤੇ ਕੋਈ ਤਲਵਾਰ ਰੱਖੀ ਸੀਗੀ।
ਹੂੰ ਹੂੰ।
मिट्ठू एमसी की गली में भी चोरी करी थी इसने।
ਨਹੀਂ ਪਤਾ ਨਹੀਂ। ਆ ਆਂਟੀ।
ਹਾਂਜੀ, ਕਿੱਥੇ?
मिट्ठू एमसी की गली नहीं है,
ਹਾਂ।
ਹਾਂਜੀ।
वहाँ पे बाड़ी चुरा के भाग गया था। इसके यहाँ लिकड़ी थी बाड़ी।
ਅੱਛਾ, ਬਾ- ਬਾਲੀਆਂ ਹੀ ਪੱਟ ਲੀਆਂ।
ਬਾਲੀਆਂ ਵੀ ਪੱਟੀਆਂ ਨੇ।
बेड एक जनानी की बैठी थी, मैं काम करती हूँ वहाँ पे झाड़ू पोछा, तो उधर यही यही।
ਅੱਛਾ, ਇਹੀ ਸੀ।
ਦੇਖਿਆ ਹੋਊਗਾ ਤਾਂ ਹੀ ਆ।
ਹੋਰ ਹੋਰ ਕੀ, ਹਾਂ, ਹੋਰ ਕੀ ਕੀ ਚੋਰੀਆਂ?
ਮੋਟਰਸਾਈਕਲ ਚੋਰੀ ਹੋਇਆ ਬਾਈ ਵਾਧੂ ਇੱਥੋਂ।
ਵਾਧੂ।
ਠੀਕ ਆ, ਹਾਂ, ਤੇ ਸਾਡੀ ਗਲੀ ਦੇ ਮੋੜ ਤੇ ਅੰਕਲ ਦੱਸੀ ਜਾਂਦੇ ਉਹਨਾਂ ਦੇ ਸਮਾਨ ਚੋਰੀ ਹੋਇਆ, ਬਿਜਲੀ ਦਾ ਸਮਾਨ ਆ, ਲੋਹੇ ਦਾ ਸਮਾਨ, ਜਾਂ ਮੋੜ ਤੇ ਉਹਨਾਂ ਦੀ ਦੁਕਾਨਾਂ ਪਾਈ ਜਾਂਦੇ ਆ, ਅੰਕਲ ਕੇ ਸਟੋਰ ਪਾਈ ਜਾਂਦੇ ਆ, ਉੱਥੋਂ ਚੋਰੀ ਹੋਇਆ ਸਾਰਾ ਕੁਝ ਇਹਨਾਂ ਦਾ।
ਹੂੰ ਹੂੰ
ਇਹ ਹੁਣ ਤਾਂ ਢੰਗ ਆ ਗਏ ਤਾਂ ਬਸ।
ਹੁਣ ਆ ਜਿਵੇਂ ਝੱਗ ਝੱਗ ਜੀ ਕੱਢੀ ਜਾਂਦਾ ਇਹ ਬੈਠਾ।
ਇਹ ਉਹੀ ਕੱਢੀ ਜਾਂਦਾ, ਪਤਾ ਹੀ ਆ ਬਈ ਯਾਰ, ਦੌਰਾ ਪਿਆ ਹੋਵੇ ਅੱਛਾ ਬੰਦੇ ਨੂੰ ਆਪਾਂ ਨੂੰ ਪਤਾ ਨਾ ਹੋਊਗਾ, ਦੌਰਾ ਪਊਗਾ, ਅੱਖਾਂ ਉੱਖਾਂ ਘੁੰਮ ਜਾਣਗੀਆਂ, ਇਹਦਾ ਟੌਰਨ ਪਿਆਗਾ, ਅੱਖਾਂ ਸ ਖੁੱਲੀਆਂ ਹੋਈਆਂ, ਨਸ਼ਾ ਕੀਤਾ ਹੈ ਸ਼ਰੇਆਮ ਹੀ।
ਹਾਂਜੀ।
ਨਸ਼ਾ ਨੁਸ਼ਾ ਕੀਤਾ ਹੋਇਆ ਜੀ ਇਹਨੇ।
ਤੁਸੀਂ ਆਪ ਦੇਖੋ ਰੇ, ਹੱਥਾਂ ਤੇ ਮਾਰੋ ਨਾ ਕਿਵੇਂ ਟੀਕਿਆਂ ਦੇ ਨਿਸ਼ਾਨ ਆ ਗਏ ਕਿੱਡੇ ਕਿੱਡੇ।
ਹੂੰ।
ਸਾਡੇ ਵੀ ਮੋਟਰਸਾਈਕਲ ਚੱਕੇ ਗਏ ਜੀ ਵਿੱਚੋਂ।
ਆ ਪਾਣੀ ਦਾ ਅੱਛਾ, ਇੱਥੋਂ
ਹਾਂਜੀ, ਇੱਥੋਂ ਚੱਕੇ ਗਏ। ਨਾਲ ਵਾਲੇ ਇੱਧਰ ਵਿੱਚ ਰਹਿੰਦੇ ਸੀ ਫੌਜੀ ਸਾਹਿਬ, ਉਹਨਾਂ ਦੇ ਵੀ ਸਕੂਟਰੀ ਚੱਕੇ ਗਏ ਜੀ। ਵੱਧ ਚੋਰੀ ਆਉਂਦੇ ਇੱਥੇ ਜੀ ਵਿੱਚ ਵਿੱਚ ਨਾ।
ਤੁਹਾਡਾ ਤੁਹਾਡਾ ਕਿਹੜਾ ਚੱਕੀ?
ਮੇਰਾ ਸਪਲੈਂਡਰ ਵੀਰੇ, ਸਾਲ ਹੋ ਗਿਆ, ਕੋਈ ਪਤਾ ਨਹੀਂ ਹਜੇ ਤੱਕ।
ਤੇ ਪੁ- ਪੁਲਿਸ ਨੂੰ ਨੀ ਦੱਸ ਕਿਹਾ ਫਿਰ?
ਦੱਸਿਆ ਹੋਇਆ ਬਈ, ਕੁਛ ਨਹੀਂ ਕੀਤਾ ਪੁਲਿਸ।
ਕੀ ਕਹਿੰਦੀ ਪੁਲਿਸ?
ਪੁਲਿਸ ਕਹਿੰਦੇ ਜਦੋਂ ਮਿਲ ਕੇ ਦੱਸ ਦਾਂਗੇ, ਕਹਿੰਦੇ ਕੀ ਪਤਾ ਇੱਥੇ ਹੀ ਸਿੱਟਿਆ ਹੋਵੇ।
ਅੱਛਾ, ਆਈਂ ਕਹਿੰਦੇ।
ਹਾਂ, ਕਿਹਾ ਕੈਮਰੇ ਆਖਿਆ ਹੀ ਕੈਮਰੇ ਰਿਕਾਰਡਿੰਗ ਕਰਾਓ, ਉਹ ਵੀ ਨਹੀਂ ਕਢਾਈ ਉਹਨਾਂ ਨੇ।